ਮਾਂ ਦੇ ਪਿਆਰ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ, ਚਾਹੇ ਉਹ ਇਨਸਾਨ ਹੋਣ ਅਤੇ ਚਾਹੇ ਜਾਨਵਰਾਂ 'ਚ। ਆਪਣੇ ਥੱਲੇ ਬੱਚੇ ਆਪਣੇ ਲੁਕੋ ਕੇ ਬੈਠੀ ਆ, ਕਿਉਂਕਿ ਮੀਂਹ ਜਿਹੜਾ ਵਾ ਅਤੇ ਹਵਾ ਬਹੁਤ ਤੇਜ਼ ਹੋ ਗਈ ਆ। ਤੁਸੀਂ ਮੀਂਹ ਪੈਂਦਾ ਦੇਖ ਰਹੇ ਆ। ਕਹਿੰਦੇ ਹੁੰਦੇ ਨਾ ਵੀ ਮਾਂ ਗਿੱਲੇ ਥਾਂ ਪੈ ਜਾਊਗੀ ਅਤੇ ਆਪਣੇ ਬੱਚਿਆਂ ਨੂੰ ਫਿਰ ਵੀ ਸੁੱਕੇ ਥਾਂ 'ਤੇ ਰੱਖੂਗੀ। ਇਨਸਾਨਾਂ ਵਿੱਚ ਜਿਵੇਂ ਪਿਆਰ ਹੁੰਦਾ ਵਾ, ਇਸੇ ਤਰ੍ਹਾਂ ਹੀ ਜਿਹੜੇ ਪੰਛੀ ਆ, ਜਾਨਵਰ ਆ, ਆਪਣੇ ਬੱਚਿਆਂ ਨੂੰ ਆਪਣੇ ਹਿੱਕ ਨਾਲ ਲਾ ਕੇ ਰੱਖਦੇ ਆ। ਹਾਂਜੀ, ਕਿਵੇਂ ਹੋ ਸਾਰੇ? ਮਾਂ ਦੇ ਪਿਆਰ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ, ਚਾਹੇ ਉਹ ਇਨਸਾਨ ਹੋਣ ਅਤੇ ਚਾਹੇ ਜਾਨਵਰਾਂ ਵਿੱਚ ਹੋਣ। ਮਾਂ ਮਾਂ ਹੀ ਹੁੰਦੀ ਆ। ਇਹ ਆ ਵੀਡੀਓ ਵੈਸਟਰਨ australia ਦੀ ਧਰਤੀ ਤੋਂ। ਇਹ ਦੇਖੋ, ਇੱਕ ਮਾਂ ਵਾ, ਆਪਣੇ ਬੱਚਿਆਂ ਨੂੰ ਆਪਣੇ ਥੱਲੇ ਲੁਕੋਈ ਬੈਠੀ ਆ ਅਤੇ ਇਹ ਡੱਕ ਆ australia ਦੀ, ਅਤੇ ਇਹਨੂੰ ਬਲੈਕ ਡੱਕ ਵੀ ਕਹਿ ਦਿੰਦੇ ਆ, ਪਰ ਇਹਦੀਆਂ ਕਈ ਨਸਲਾਂ ਵਾ। ਅਤੇ ਇਹ ਤੁਸੀਂ ਦੇਖੋ, ਆਪਣੇ ਥੱਲੇ ਬੱਚੇ ਆਪਣੇ ਲੁਕੋ ਕੇ ਬੈਠੀ ਆ, ਕਿਉਂਕਿ ਮੀਂਹ ਜਿਹੜਾ ਵਾ ਅਤੇ ਹਵਾ ਬਹੁਤ ਤੇਜ਼ ਹੋ ਗਈ ਆ। ਤੁਸੀਂ ਮੀਂਹ ਪੈਂਦਾ ਦੇਖ ਰਹੇ ਆ ਅਤੇ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ, ਤਿੰਨ ਕੁ ਮਹੀਨਿਆਂ ਤੋਂ ਲਗਾਤਾਰ ਵੈਸਟਰਨ australia ਪਰਥ ਦੀ ਧਰਤੀ 'ਤੇ ਮੀਂਹ ਜਿਹੜਾ ਜ਼ੋਰਦਾਰ ਪੈ ਰਿਹਾ, ਤਕਰੀਬਨ ਰੋਜ਼ ਹੀ ਪੈ ਰਿਹਾ। ਅਤੇ ਇਹ ਆਪਣੇ ਬੱਚਿਆਂ ਨੂੰ ਆਪਣੇ ਥੱਲੇ ਲੁਕੋ ਕੇ ਇਹਨੇ ਰੱਖਿਆ ਹੋਇਆ ਵਾ। ਅਤੇ ਤੁਸੀਂ ਦੇਖੋ ਮਾਂ ਦਾ ਪਿਆਰ ਕਿਸ ਤਰ੍ਹਾਂ ਦਾ ਵਾ। ਕਹਿੰਦੇ ਹੁੰਦੇ ਨਾ ਵੀ ਮਾਂ ਗਿੱਲੇ ਥਾਂ ਪੈ ਜਾਊਗੀ ਅਤੇ ਆਪਣੇ ਬੱਚਿਆਂ ਨੂੰ ਫਿਰ ਵੀ ਸੁੱਕੇ ਥਾਂ 'ਤੇ ਰੱਖੂਗੀ। ਅਤੇ ਆਹ ਦੇਖ ਲਓ ਦੂਸਰਾ ਜਾਨਵਰ ਆ, ਹੋ ਸਕਦਾ ਇਹ ਇਹਨਾਂ ਦਾ ਫਾਦਰ ਹੋਵੇ। ਅਤੇ ਚਲੋ, ਪਰ ਮਾਂ ਨੇ ਮਾਂ ਹੀ ਰਹਿਣਾ ਵਾ। ਅਤੇ ਦੇਖੋ ਆਪਣੇ ਬੱਚਿਆਂ ਨੂੰ ਆਪਣੇ ਥੱਲੇ ਰੱਖ ਕੇ ਜਿੱਦਾਂ, ਅਤੇ ਇਹ ਜਿਹੜੀ ਆ ਡੱਕ ਆ, ਇਹ ਬੈਠੀ ਹੋਈ ਆ। ਤੁਸੀਂ ਉਹ ਦੇਖੋ ਥੱਲੇ ਦੇ ਬੱਚੇ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ। ਅਤੇ ਆਪਣੇ ਬੱਚਿਆਂ ਨੂੰ ਆਪਣੇ ਥੱਲੇ ਸੇਫ ਕੀਤਾ ਹੋਇਆ ਵਾ, ਆਪਣਾ ਨਿੱਘ ਦੇ ਰਹੀ ਆ। ਅਤੇ ਮਾਂ ਦੇ ਪਿਆਰ ਦਾ, ਮਾਂ ਦੀ ਜਿਹੜੀ ਥਾਂ ਕੋਈ ਨਹੀਂ ਲੈ ਸਕਦਾ। ਦੇਖੋ ਕਿੰਨਾ ਜ਼ੋਰਦਾਰ ਜਿਹੜਾ ਮੀਂਹ ਲਗਾਤਾਰ ਇਹ ਪੈ ਰਿਹਾ ਵਾ। ਇਹ ਜਿਹੜੀ ਵੀਡੀਓ ਆ, ਇਹ ਵੈਸਟਰਨ australia ਪਰਥ ਦੀ ਧਰਤੀ ਤੋਂ ਤੁਹਾਡੇ ਲਈ ਬਣਾਈ ਗਈ ਆ। ਤੁਸੀਂ ਇਹ ਦੇਖੋ ਵੀ ਇਨਸਾਨਾਂ ਵਿੱਚ ਜਿਵੇਂ ਪਿਆਰ ਹੁੰਦਾ ਵਾ, ਇਸੇ ਤਰ੍ਹਾਂ ਹੀ ਜਿਹੜੇ ਪੰਛੀ ਆ, ਜਾਨਵਰ ਆ, ਆਪਣੇ ਬੱਚਿਆਂ ਨੂੰ ਆਪਣੇ ਹਿੱਕ ਨਾਲ ਲਾ ਕੇ ਰੱਖਦੇ ਆ। ਤੁਸੀਂ ਇਹ ਦੇਖੋ ਕਿੰਨਾ ਜ਼ਬਰਦਸਤ ਜਿਹੜਾ ਇਹ ਸੀਨ ਆ। ਸੋ ਇਹ ਸੀ ਵੈਸਟਰਨ australia ਦੀ ਧਰਤੀ ਤੋਂ ਵੀਡੀਓ। ਅਤੇ ਹੁਣ ਦੇਖੋ, ਜਦੋਂ ਵੀ ਮੀਂਹ ਜਿਹੜਾ ਇਹ ਖਤਮ ਹੋ ਗਿਆ ਅਤੇ ਆਪਣੇ ਥੋੜ੍ਹਾ ਘੱਟ ਗਿਆ, ਖਤਮ ਤਾਂ ਖੈਰ ਕੀ ਹੋਇਆ, ਤੇ ਆਪਣੇ ਬੱਚਿਆਂ ਨੂੰ ਇਹਨੇ ਆਪਣੇ ਨੂੰ ਛੱਡਤਾ ਵਾ ਤੇ ਉਹ ਹੁਣ ਕੁਛ ਨਾ ਕੁਛ ਖਾਣ ਪੀਣਗੇ, ਕਿਉਂਕਿ ਕਾਫੀ ਦੇਰ ਦੀ ਲੈ ਕੇ ਆਪਣੇ ਬੱਚਿਆਂ ਨੂੰ ਆਪਣੇ ਥੱਲੇ ਬੈਠੀ ਸੀ। ਮੀਂਹ ਵੀ ਪੈ ਰਿਹਾ ਵਾ ਤੇ ਬੱਚਿਆਂ ਨੇ ਕੁਛ ਖਾਣਾ ਪਾਣਾ ਵੀ ਆ ਆਪਣਾ, ਕੁਛ ਜਿਹੜਾ ਦਾਣੇ ਪਾਣੀ ਜੋ ਵੀ ਅੱਜ ਦਾ ਖਾਣਾ ਵਾ। ਇਹ ਦੇਖ ਲਓ ਮਾਂ ਦਾ ਕਿੰਨਾ ਪਿਆਰ ਆ ਤੇ ਕਿਸ ਤਰ੍ਹਾਂ ਜਿਹੜੀਆਂ ਮਾਵਾਂ ਵਾ ਆਪਣੇ ਬੱਚਿਆਂ ਨੂੰ ਪਿਆਰ ਕਰਦੀਆਂ। ਚਾਹੇ ਅਸੀਂ ਲੱਖ ਭੁੱਲ ਜਾਈਏ, ਪਰ ਮਾਵਾਂ ਮਾਵਾਂ ਹੀ ਹੁੰਦੀਆਂ ਵਾ। ਆਹ ਦੇਖ ਲਓ। ਤੇ ਬੱਚੇ ਹੁਣ ਜਿਹੜੇ ਆ ਉਹ ਬਾਹਰ ਨਿਕਲ ਗਏ ਆ ਮਾਂ ਦੇ ਥੱਲਿਓਂ ਤੇ ਹੁਣ ਉਹ ਕੁਛ ਨਾ ਕੁਛ ਆਪਣਾ ਖਾਣ ਪੀਣ ਲਈ ਜਿਹੜਾ ਉਹ ਲੱਭਣਗੇ। ਮਾਂ ਉਹਨਾਂ ਦੇ ਲਈ ਖਾਣ ਪੀਣ ਦਾ ਜੁਗਾੜ ਕਰ ਰਹੀ ਆ ਉਹਦੀ। ਦੇਖੋ ਬੱਚੇ ਕਿੰਨੇ ਸੋਹਣੇ ਬੱਚੇ ਆ, ਲੱਗਦਾ ਹੁਣੇ ਛੋਟੇ ਛੋਟੇ ਹਜੇ ਕੁਛ ਦਿਨਾਂ ਦੇ ਹੀ ਹੋਣਗੇ ਇਹ। ਤੇ ਦੇਖੋ ਤੁਸੀਂ, ਇਹ ਸੀ ਵੈਸਟਰਨ australia ਦੀ ਧਰਤੀ ਤੋਂ ਵੀਡੀਓ, ਪਰਥ ਦੀ ਧਰਤੀ ਤੋਂ। ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਮੀਂਹ ਪੈ ਰਿਹਾ ਵਾ ਪਰਥ ਦੀ ਧਰਤੀ ਤੇ। ਧੰਨਵਾਦ ਵੀਡੀਓ ਵਾਚ ਕਰਨ ਲਈ।